ਕੀ ਹੋਇਆ ਪੁੱਤ, ਬੜਾ ਸਿਰ ਸਿੱਟ ਕੇ ਬੈਠਾ ਆ?
ਬੀਬੀ, ਮੈਂ ਬੁਲਟ ਲੈਣਾ, ਪਾਪਾ ਨਾਲ ਗੱਲ ਕਰੋ ਨਾ, ਤੁਹਾਡੀ ਗੱਲ ਤਾਂ ਮੰਨੂਗੇ।
ਪੁੱਤ, ਤੈਨੂੰ ਤਾਂ ਪਤਾ ਹੀ ਆ, ਤੇਰੇ ਬਾਪੂ ਦਾ ਕੰਮ ਢਿੱਲਾ ਮੱਠਾ ਹੀ ਆ। ਉਹ ਤਾਂ ਸ਼ਾਮ ਨੂੰ ਓਵਰ ਟਾਈਮ ਲਾਉਂਦਾ ਤਾਂ ਕਿਤੇ ਜਾ ਕੇ ਖਰਚੇ ਪੂਰੇ ਹੁੰਦੇ ਆ ਤੇ ਸਾਡੀ ਰੋਟੀ ਚੱਲਦੀ ਆ।
ਕੋਈ ਨਾ ਬੀਬੀ, ਰੋਟੀ ਹੁਣ ਇੱਕ ਭਾਵੇਂ ਘੱਟ ਖਾ ਲਾਂਗੇ, ਪਰ ਬੁਲਟ ਤਾਂ ਲੈ ਕੇ ਹੀ ਹਟਣਾ। ਮੇਰੇ ਦੋਸਤ ਨੇ ਲਿਆ ਆ ਤੇ ਹੁਣ ਮੈਂ ਵੀ ਲੈਣਾ। ਮੈਨੂੰ ਜਦ ਤੱਕ ਚੈਨ ਨਹੀਂ ਆਣਾ, ਜਦ ਤੱਕ ਮੈਂ ਉਹਦੇ ਬਰਾਬਰ ਨਾ ਖੜਾ ਕਰਦਾ। ਮੇਰੇ Nakk da swal ਆ।
Nakk da swal. ਜਦੋਂ ਸਾਡੀ ਰਿਸ਼ਤੇਦਾਰੀ 'ਚ, ਆਂਢ ਗੁਆਂਢ 'ਚ ਕਿਸੇ ਦੋਸਤ, ਮਿੱਤਰ ਜਾਂ ਕਿਸੇ ਆਪਣੇ ਦੀ ਮੌਤ ਹੋ ਜਾਂਦੀ ਹੈ ਨਾ, ਤਾਂ ਉਹਦੇ ਫੁੱਲ ਚੁਗਣ ਵੇਲੇ ਉਹਦੀ ਰਾਖ ਨੂੰ ਫਰੋਲਦੇ ਹੋਏ ਉਹਦੇ 'ਚੋਂ ਹੱਡੀਆਂ ਲੱਭਦੇ ਆ। ਕੋਈ ਕਹਿੰਦਾ ਆਹ ਉਹਦੇ ਗੋਡੇ ਦੀ ਹੱਡੀ ਸੀ, ਕਿਸੇ ਨੂੰ ਮੋਢੇ ਦੀ ਲੱਭਦੀ ਜਾਂ ਸਰੀਰ ਦੀ ਕੋਈ ਹੋਰ ਹੱਡੀ ਲੱਭਦੀ, ਪਰ ਕਿਸੇ ਨੂੰ ਵੀ ਅੱਜ ਤੱਕ ਨੱਕ ਦੀ ਹੱਡੀ ਨਹੀਂ ਲੱਭੀ। ਤੇ ਜਿਹੜੀ ਚੀਜ਼ ਸਵਾਹ 'ਚੋਂ ਵੀ ਨਹੀਂ ਲੱਭਦੀ, ਉਹਦੇ ਲਈ ਇੰਨਾ ਰੌਲਾ। ਗੁਆਂਢ 'ਚ ਕਿਸੇ ਨੇ ਕੋਠੀ ਪਾ ਲਈ ਤਾਂ ਸਾਡੇ Nakk da swal ਹੋ ਗਿਆ ਕਿ ਅਸੀਂ ਇਹਦੇ ਤੋਂ ਦੋ ਮੰਜ਼ਿਲਾਂ ਵੱਧ ਪਾਣੀਆਂ। ਇਹਨੇ ਚਾਰ ਕਮਰੇ ਪਾਏ, ਅਸੀਂ ਅੱਠ ਪਾਣੇ। ਘਰ 'ਚ ਜੀਅ ਭਾਵੇਂ ਦੋ ਹੀ ਹੋਣ, ਪਰ ਨਹੀਂ, ਸਾਡੇ ਤਾਂ Nakk da swal ਹੈ। ਤੇ ਉਹ ਵਿਚਾਰਾ ਦਿਹਾੜੀਆਂ ਲਾਉਂਦਾ ਥੱਕ ਗਿਆ। ਉਹਦੇ ਮੱਥੇ ਤੇ ਦਿਨੋਂ ਦਿਨ ਫਿਕਰਾਂ ਦੀਆਂ ਲੀਕਾਂ ਵਧੀ ਜਾਂਦੀਆਂ, ਪਰ ਮੁੰਡੇ ਨੂੰ ਬੁਲਟ ਚਾਹੀਦਾ ਕਿਉਂਕਿ ਫਲਾਣੇ ਨੇ ਲਿਆ ਹੈ ਤੇ ਸਾਡੇ Nakk da swal ਹੈ। ਤੀਵੀਂ ਘਰ 'ਚ ਕਲੇਸ਼ ਪਾਈ ਬੈਠੀ ਕਿ ਵਿਆਹ ਤੇ ਤਾਂ ਹੀ ਜਾਊਂ ਜੇ ਫਲਾਣੀ ਨਾਲ ਦੀ ਜੁਐਲਰੀ ਮਿਲੂ। ਬੱਚਿਆਂ ਦੀ ਫੀਸ ਦੇਣ ਲਈ ਭਾਵੇਂ ਪੈਸੇ ਉਧਾਰੇ ਮੰਗਣੇ ਪੈਣ, ਕਿਉਂ? ਸਾਡੇ Nakk da swal ਹੈ। ਉਹ ਨੱਕ ਜਿਹੜਾ ਮਰਨ ਤੋਂ ਬਾਅਦ ਸਵਾਹ 'ਚ ਵੀ ਨਹੀਂ ਲੱਭਦਾ, ਉਹਦੇ ਕਰਕੇ ਆਪਣੀ ਜ਼ਿੰਦਗੀ ਨਾ ਔਖੀ ਕਰੋ ਪੁੱਤ।